ਦਰਸ਼ਕੋ, ਅੱਜ ਤੁਹਾਨੂੰ ਇੱਕ ਐਸੇ ਅਸਥਾਨ ਦੇ ਦਰਸ਼ਨ ਕਰਵਾਉਣ ਲੱਗੇ ਹਾਂ, ਜਿਸ ਅਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਥਾਪੜਾ, ਸਤਿਗੁਰੂ ਪਾਤਸ਼ਾਹ ਜੀ ਦੇ ਥਾਪੜੇ ਦੀ ਕਰਾਮਾਤ ਵਾਪਰੀ। ਅਸੀਂ ਬਾਣੀ ਵਿੱਚ ਤਾਂ ਪੜ੍ਹਦੇ ਹਾਂ, "ਨਿਹਤੇ ਪੰਜ ਜੁਆਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਉ।" ਪਰ ਅੱਜ ਗੁਰੂ ਦੀ ਦਿੱਤੀ ਹੋਈ ਥਾਪੜੀ ਕੀ ਕਰਾਮਾਤ ਵਰਤਾਉਂਦੀ ਹੈ, ਅੱਜ ਉਸ ਇਤਿਹਾਸਕ ਅਸਥਾਨ ਦੇ ਦਰਸ਼ਨ ਤੁਹਾਨੂੰ ਕਰਵਾਉਣੇ ਨੇ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਗੁਰਦੁਆਰਾ kirpalsila pontaSahib ਦੀ ਪਾਵਨ ਧਰਤੀ ਦੇ ਉੱਪਰ। ਦਰਸ਼ਕੋ, ਜਿਹੜਾ ਗੁਰਦੁਆਰਾ ਸਾਹਿਬ kirpalsila ਹੈ, ਇਹ ਉਦਾਸੀ ਸਾਧੂ ਮਹੰਤ ਕਿਰਪਾਲ ਦਾਸ ਦੇ ਉਸ ਪਾਵਨ ਅਸਥਾਨ ਉੱਤੇ ਬਣਿਆ ਹੋਇਆ ਹੈ, ਜਿੱਥੇ ਮਹੰਤ ਕਿਰਪਾਲ ਦਾਸ pontaSahib ਦੀ ਧਰਤੀ ਦੇ ਉੱਤੇ ਆ ਕੇ ਟਿਕਿਆ ਕਰਦੇ ਸਨ। ਦਰਸ਼ਕੋ, ਮਹੰਤ ਕਿਰਪਾਲ ਦਾਸ ਜੀ ਜਦੋਂ ਆਪਾਂ ਗੱਲ ਕਰਦੇ ਹਾਂ, ਨਾਲ ਨਾਲ ਤੁਸੀਂ ਇਸ ਅਸਥਾਨ ਦੇ ਦਰਸ਼ਨ ਕਰਨੇ ਨੇ ਤੇ ਨਾਲ ਨਾਲ ਆਪਾਂ ਇਤਿਹਾਸ ਨੂੰ ਵੀ ਚੇਤੇ ਕਰਨਾ ਹੈ। ਮਹੰਤ ਕਿਰਪਾਲ ਦਾਸ ਦਾ ਅਸਲ ਪਿੰਡ ਲੁਧਿਆਣੇ ਦੇ ਨਜ਼ਦੀਕ ਹੇਰਾਂ ਪੈਂਦਾ ਸੀ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ pontaSahib ਦੀ ਧਰਤੀ ਦੇ ਉੱਪਰ ਨੇ ਤੇ ਆਪਣੇ ਉਦਾਸੀ ਸਾਧੂ ਸੰਤਾਂ ਸਾਥੀਆਂ ਦੇ ਨਾਲ ਮਹੰਤ ਕਿਰਪਾਲ ਦਾਸ ਵੀ pontaSahib ਦੀ ਧਰਤੀ ਤੇ ਪਹੁੰਚਦੇ ਨੇ ਤੇ ਇਸ ਪਾਵਨ ਅਸਥਾਨ ਦੇ ਉੱਪਰ ਯਮੁਨਾ ਦੇ ਟਿਕਾਣੇ ਆਪਣਾ ਟਿਕਾਣਾ ਕਰ ਲੈਂਦੇ ਆ। ਇੱਧਰ ਪਹਾੜੀ ਰਾਜੇ ਤੇ ਕੁਝ ਮੁਗਲ ਨੇ ਜਿਹੜੇ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਉੱਪਰ ਚੜ੍ਹ ਕੇ ਆਉਂਦੇ ਆ। ਜਿੱਥੇ ਇੱਕ ਪਾਸੇ ਪੀਰ ਬੁੱਧੂ ਸ਼ਾਹ ਦੇ ਭੇਜੇ ਹੋਏ ਪਠਾਣ ਮੌਕੇ ਦੇ ਉੱਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਛੱਡ ਕੇ ਚਲੇ ਜਾਂਦੇ ਆ, ਉੱਥੇ ਮਹੰਤ ਕਿਰਪਾਲ ਦਾਸ ਦੇ ਜਿਹੜੇ ਨਾਲ ਦੇ ਉਦਾਸੀ ਸਾਧੂ ਤੇ ਉਹਨਾਂ ਦੇ ਚੇਲੇ ਸਨ, ਉਹ ਵੀ ਜੰਗ ਦਾ ਨਾਮ ਸੁਣਦਿਆਂ ਔਰ ਪਤਾ ਲੱਗਦਾ ਵੀ ਇੱਕ ਜਾਂ ਦੋ ਦਿਨਾਂ ਦੇ ਵਿੱਚ pontaSahib ਦੀ ਧਰਤੀ ਤੇ ਜੰਗ ਹੋਣ ਵਾਲੀ ਹੈ, ਤੇ ਉਹ ਵੀ ਮਹੰਤ ਕਿਰਪਾਲ ਦਾਸ ਨੂੰ ਉੱਥੇ ਹੀ ਛੱਡ ਕੇ ਤੇ ਭੱਜ ਜਾਂਦੇ ਨੇ। ਜਦੋਂ ਮਹੰਤ ਕਿਰਪਾਲ ਦਾਸ ਨੇ ਦੇਖਿਆ ਉਹਦੇ ਨਾਲ ਦੇ ਸਾਰੇ ਹੀ ਜਿਹੜੇ ਸਾਧੂ, ਉਦਾਸੀ ਸਾਧੂ ਸਨ, ਉਹ ਜੰਗ ਦੇ ਡਰੋਂ ਛੱਡ ਕੇ ਭੱਜ ਗਏ ਨੇ, ਮਹੰਤ ਕਿਰਪਾਲ ਦਾਸ ਉਦਾਸ ਨਹੀਂ ਹੋਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਪਹੁੰਚਦੇ ਆ। ਸਤਿਗੁਰੂ ਪਾਤਸ਼ਾਹ, ਮੈਂ ਜੰਗ ਲੜਨੀ ਤੇ ਨਹੀਂ ਜਾਣਦਾ, ਮੈਨੂੰ ਹਥਿਆਰ ਤੇ ਸ਼ਸਤਰ ਚਲਾਉਣ ਦਾ ਤੇ ਕੋਈ ਤਜਰਬਾ ਨਹੀਂ ਹੈ, ਪਰ ਮੈਨੂੰ ਇੰਨਾ ਪਤਾ ਹੈ ਕਿ ਜੇ ਗੁਰੂ ਗੋਬਿੰਦ ਸਿੰਘ ਮੇਰੀ ਪਿੱਠ ਦੇ ਉੱਪਰ ਆਪਣੀ ਮਿਹਰ ਦਾ ਹੱਥ ਰੱਖ ਦੇਣ, ਮੈਨੂੰ ਥਾਪੜਾ ਦੇ ਦੇਣ, ਤੇ ਗੁਰੂ ਦਾ ਥਾਪੜਾ ਸੰਸਾਰ ਵਿੱਚ ਵੱਡੀ ਤੋਂ ਵੱਡੀ ਕਰਾਮਾਤ ਵਰਤਾ ਸਕਦਾ ਹੈ। ਕਿਰਪਾ ਕਰਕੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹਾਂ। ਮੈਂ ਆਪਣੇ ਸਾਥੀਆਂ ਦੇ ਵਾਂਗ ਜੰਗ ਦੇ ਮੈਦਾਨ ਜੰਗ ਤੋਂ ਡਰ ਕੇ ਭੱਜਣਾ ਨਹੀਂ। ਸਤਿਗੁਰੂ ਪਾਤਸ਼ਾਹ, ਤੁਸੀਂ ਥਾਪੜਾ ਦਿਓ, ਮੈਂ ਜੰਗ ਦੇ ਮੈਦਾਨ ਤੁਹਾਡੇ ਨਾਲ ਬਰਾਬਰ ਹੋ ਕੇ ਲੜਾਂਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬੜੇ ਪ੍ਰਸੰਨ ਹੋਏ, ਮਹੰਤ ਕਿਰਪਾਲ ਦਾਸ ਨੂੰ ਥਾਪੜਾ ਦਿੱਤਾ, ਭਰੋਸਾ ਦਿੱਤਾ ਤੇ ਮਹੰਤ ਕਿਰਪਾਲ ਦਾਸ ਨੇ ਗੁਰਮੁਖੋ ਇੱਕ ਕੁਤਕਾ ਜਿਹੜਾ ਸੀ ਉਹ ਆਪਣੇ ਮੋਢੇ ਦੇ ਉੱਪਰ ਰੱਖ ਲਿਆ। ਜਦੋਂ pontaSahib ਤੋਂ ਥੋੜ੍ਹੀ ਦੂਰ ਭੰਗਾਣੀ ਦੇ ਮੈਦਾਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੀ ਜ਼ਿੰਦਗੀ ਦੀ ਪਹਿਲੀ ਜੰਗ ਲੜਦੇ ਹੈ, ਉੱਥੇ ਮਹੰਤ ਕਿਰਪਾਲ ਦਾਸ ਵੀ ਕੁਤਕਾ ਲੈ ਕੇ, ਆਪਣੇ ਮੋਢੇ ਤੇ ਕੁਤਕਾ ਰੱਖ ਕੇ ਤੇ ਜੰਗ ਦੇ ਮੈਦਾਨ ਪਹੁੰਚ ਗਿਆ। ਗੁਰਮੁਖੋ, ਜਿਹੜੀ ਆਹ ਤੁਸੀਂ ਆਹ ਪੱਥਰ ਦੇਖ ਰਹੇ ਹੋ, ਇਸ ਨੂੰ ਸਿਲਾ ਕਿਹਾ ਜਾਂਦਾ ਹੈ। ਇਹ ਉਹੀ ਪੱਥਰ ਦੱਸਿਆ ਜਾਂਦਾ ਹੈ ਜਿਸ ਪੱਥਰ ਦੇ ਉੱਪਰ ਬੈਠ ਕੇ ਮਹੰਤ ਕਿਰਪਾਲ ਦਾਸ ਆਪਣੀ ਸਾਧਨਾ ਕਰਦੇ ਰਹੇ, ਪਰਮਾਤਮਾ ਦੀ ਬੰਦਗੀ ਕਰਦੇ ਰਹੇ। ਇਹ ਉਹੀ ਪੱਥਰ ਦੱਸਿਆ ਜਾਂਦਾ ਹੈ। ਤੁਸੀਂ ਅੱਜ ਜਦੋਂ ਗੁਰਦੁਆਰਾ kirpalsila ਸਾਹਿਬ ਜਾਓ ਤੇ ਅੱਜ ਵੀ ਥੱਲੇ ਨੀਵੀਂ ਥਾਂ ਦੇ ਉੱਪਰ, ਜਿਸ ਨੂੰ ਭੋਰਾ ਸਾਹਿਬ ਕਿਹਾ ਜਾਂਦਾ ਹੈ, ਉਸ ਅਸਥਾਨ ਦੇ ਉੱਤੇ ਇਹ ਸਿਲਾ ਪਈ ਹੋਈ ਹੈ, ਇਹ ਪੱਥਰ, ਵੱਡਾ ਭਾਰੀ ਪੱਥਰ ਪਿਆ ਹੋਇਆ। ਸੰਗਤਾਂ ਇਹਦੇ ਦਰਸ਼ਨ ਕਰਦੀਆਂ ਨੇ ਤੇ ਇਹ ਦੱਸਿਆ ਜਾਂਦਾ ਹੈ ਕਿ ਇਸੇ ਸਿਲਾ ਦੇ ਉੱਪਰ, ਇਸੇ ਪੱਥਰ ਦੇ ਉੱਪਰ ਬੈਠ ਕੇ ਮਹੰਤ ਕਿਰਪਾਲ ਦਾਸ ਉਦਾਸੀ ਉਸ ਪਰਮਾਤਮਾ ਦੀ ਬੰਦਗੀ, ਆਪਣੀ ਸਾਧਨਾ ਕਰਿਆ ਕਰਦੇ ਸੀ। ਅੱਜ ਮਹੰਤ ਕਿਰਪਾਲ ਦਾਸ ਦੀ ਉਸ ਸਾਧਨਾ ਦੀ ਨਿਸ਼ਾਨੀ ਇਹ ਸਿਲਾ ਗੁਰਦੁਆਰਾ ਸਾਹਿਬ ਦੇ ਥੱਲੇ ਭੋਰਾ ਸਾਹਿਬ ਦੇ ਵਿੱਚ ਮੌਜੂਦ ਹੈ। ਆਪਾਂ ਵਾਪਸ ਇਤਿਹਾਸ ਵੱਲ ਪਰਤਦੇ ਹਾਂ। ਮਹੰਤ ਕਿਰਪਾਲ ਦਾਸ ਕੁਤਕਾ ਲੈ ਕੇ ਭੰਗਾਣੀ ਦੇ ਮੈਦਾਨ, ਜੰਗ ਦੇ ਮੈਦਾਨ ਵਿੱਚ ਪਹੁੰਚ ਜਾਂਦਾ ਹੈ। ਘਮਾਸਾਨ ਜੰਗ ਚੱਲ ਰਹੀ ਹੈ। ਮਹੰਤ ਕਿਰਪਾਲ ਦਾਸ ਹਠੀ ਖਾਨ ਤੇ ਹਯਾਤ ਖਾਨ ਦੇ ਸਾਹਮਣੇ ਆ ਜਾਂਦਾ ਹੈ। ਹਠੀ ਖਾਨ ਬੜਾ ਵੱਡਾ ਸੂਰਮਾ ਸੀ।
ਮਹੰਤ ਕਿਰਪਾਲ ਦਾਸ ਕੁਤਕਾ ਲੈ ਕੇ ਹਠੀ ਖਾਨ ਦੇ ਸਾਹਮਣੇ ਜਦੋਂ ਪਹੁੰਚਦਾ ਹੈ, ਹਠੀ ਖਾਨ ਤਲਵਾਰ ਦੇ ਕਈ ਵਾਰ ਮਹੰਤ ਕਿਰਪਾਲ ਦਾਸ ਦੇ ਉੱਪਰ ਕਰਦਾ ਹੈ। ਹੁਣ ਸਰੀਰਕ ਤੌਰ ਦੇ ਉੱਤੇ ਬੜੇ ਮੋਟੇ ਤਾਜ਼ੇ ਸਨ ਮਹੰਤ ਕਿਰਪਾਲ ਦਾਸ। ਰੋਜ਼ਾਨਾ ਦਾ ਉਹਨਾਂ ਦਾ ਕੋਈ ਅਭਿਆਸ ਵੀ ਨਹੀਂ ਸੀ ਜੰਗ ਦਾ। ਕੇਵਲ ਤੇ ਕੇਵਲ ਹੱਥ ਵਿੱਚ ਕੁਤਕਾ ਸੀ ਭਾਰੀ ਤੇ ਪਿੱਠ ਦੇ ਉੱਪਰ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ ਥਾਪੜਾ ਸੀ। ਕਈ ਵਾਰ ਹਠੀ ਖਾਨ ਨੇ ਮਹੰਤ ਕਿਰਪਾਲ ਦਾਸ ਦੇ ਉੱਪਰ ਕੀਤੇ। ਬਚਦਿਆਂ ਬਚਾਉਂਦਿਆਂ ਜਦੋਂ ਅਸੀਂ ਬਚਿੱਤਰ ਨਾਟਕ ਪੜ੍ਹਦੇ ਹਾਂ ਤੇ ਲਿਖਤ ਵਿੱਚ ਇਹ ਮਿਲਦਾ ਹੈ ਕਿ ਕਿਰਪਾਲ ਦਾਸ ਬੜੇ ਗੁੱਸੇ 'ਚ ਆਏ, ਆਪਣਾ ਕੁਤਕਾ ਉੱਪਰ ਕੀਤਾ ਤੇ ਜ਼ੋਰ ਦੀ ਹਠੀ ਖਾਨ ਦੇ ਸਿਰ ਦੇ ਵਿੱਚ ਮਾਰਿਆ। ਬਸ ਇੰਨੇ ਜ਼ੋਰ ਦੀ ਇੱਕੋ ਵਾਰ ਕੁਤਕੇ ਦਾ ਹਠੀ ਖਾਨ ਦੇ ਸਿਰ ਦੇ ਉੱਤੇ ਕੀਤਾ ਕਿ ਮਾਨੋ ਉਹਦੀ ਚੀਕ ਨਿਕਲ ਗਈ। ਚੀਕ ਨਿਕਲੀ ਤੇ ਜਿਹੜਾ ਸਿਰ ਦੀ ਮਿੱਝ ਸੀ, ਖੂਨ ਤੇ ਮਿੱਝ ਸੀ, ਕੱਢ ਕੇ ਬਾਹਰ ਰੱਖ ਦਿੱਤੀ। ਬਚਿੱਤਰ ਨਾਟਕ ਦੇ ਬਚਨ ਨੇ ਕਿ ਮਾਨੋ ਕ੍ਰਿਸ਼ਨ ਜਿਵੇਂ ਮਟਕੀ ਫੋੜਦੇ ਸਨ ਤੇ ਮੱਖਣ ਬਾਹਰ ਡੁੱਲ੍ਹਦਾ ਸੀ, ਇਸੇ ਤਰ੍ਹਾਂ ਮਹੰਤ ਕਿਰਪਾਲ ਦਾਸ ਨੇ ਜ਼ੋਰ ਦੀ ਕੁਤਕੇ ਦਾ ਵਾਰ ਹਠੀ ਖਾਨ ਦੇ ਸਿਰ ਵਿੱਚ ਕੀਤਾ ਤੇ ਉਹਦੀ ਮਿੱਝ ਸੀ ਜਿਹੜੀ ਬਾਹਰ ਕੱਢ ਕੇ ਰੱਖ ਦਿੱਤੀ। ਕਿਰਪਾਲ ਕੋਪਿਅੰ ਕੁਤਕੋ ਸੰਭਾਰੀ, ਹਠੀ ਖਾਨ ਹਯਾਤ ਕੇ ਸੀਸ ਝਾਰੀ। ਉਠੀ ਛਿਛ ਇਛੰ ਕਢਾ ਮੇਝ ਚੋਰੰ, ਮਾਨੋ ਮਾਖਨੰ ਮਟਕੀ ਕਾਨ ਫੋਰੰ। ਸੋ ਦਰਸ਼ਕੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹੰਤ ਕਿਰਪਾਲ ਦਾਸ ਦੇ ਇਸ ਕੌਤਕ ਨੂੰ ਦੇਖ ਕੇ ਬੜੇ ਪ੍ਰਸੰਨ ਹੋਏ। ਬਸ ਹਠੀ ਖਾਨ ਦੇ ਧਰਤੀ ਦੇ ਉੱਤੇ ਡਿੱਗਣ ਦੀ ਦੇਰ ਸੀ, ਚਾਰੇ ਪਾਸੇ ਰੌਲਾ ਪੈ ਗਿਆ। ਵੱਡੇ ਵੱਡੇ ਸੂਰਮੇ ਗੁਰੂ ਕਿਆਂ ਸਿੱਖਾਂ ਦੇ ਸਾਹਮਣੇ ਟਿਕ ਨਾ ਸਕੇ। ਜਿਹੜੇ ਪਹਾੜੀ ਰਾਜੇ ਚੜ੍ਹ ਕੇ ਆਏ ਸਨ, ਉਹ ਸਾਰੇ ਦੇ ਸਾਰੇ ਜੰਗ ਦੇ ਮੈਦਾਨ ਵਿੱਚੋਂ ਭੱਜਣ ਲੱਗੇ। ਤੇ ਜਿਹੜਾ ਅਖੀਰ ਨੂੰ 13 ਦਿਨਾਂ ਦੀ ਜੰਗ ਤੋਂ ਬਾਅਦ ਭੰਗਾਣੀ ਦਾ ਮੈਦਾਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਗੁਰੂ ਕੇ ਸਿੱਖਾਂ ਦੇ ਹੱਥ ਲੱਗਾ। ਸਤਿਗੁਰੂ ਪਾਤਸ਼ਾਹ ਨਗਾਰਾ ਵਜਾਉਂਦੇ ਹੋਏ ਸਿੱਖਾਂ ਦੇ ਨਾਲ ਵਾਪਸ pontaSahib ਦੀ ਧਰਤੀ ਦੇ ਉੱਪਰ ਪਹੁੰਚਦੇ ਨੇ। ਸੋ ਦਰਸ਼ਕੋ, ਜਿਹੜਾ ਇਹ ਅਸਥਾਨ ਤੁਸੀਂ kirpalsila ਦੇਖ ਰਹੇ ਹੋ, ਇਹ ਅਸਥਾਨ pontaSahib ਦੀ ਧਰਤੀ ਦੇ ਉੱਪਰ ਹੈ। ਜਦੋਂ ਵੀ ਆਪਾਂ pontaSahib ਜਾਈਏ, kirpalsila ਗੁਰਦੁਆਰਾ ਦਰਸ਼ਨ ਜ਼ਰੂਰ ਕਰਕੇ ਆਓ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਥਾਪੜੇ ਦੀ ਕਰਾਮਾਤ ਦਾ ਪ੍ਰਤੱਖ ਪ੍ਰਮਾਣ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ।